ਜਿੱਥੇ ਵੀ ਆਉਣਾ, ਜਿੰਨੇ ਆਦਮੀ ਆਉਣੇ, ਉਹ ਸਾਰਿਆਂ ਕੋਲੇ ਝੰਡੇ ਹੋਣੇ ਜ਼ਰੂਰੀ ਆ, ਲਾਜ਼ਮੀ ਹੈ। ਇਸ ਤੋਂ ਬਾਅਦ ਜੋ ਜ਼ਿਲ੍ਹਾ ਹੈੱਡਕੁਆਟਰਾਂ ਦੇ ਅੱਗੇ ਆਪਾਂ ਧਰਨਾ ਲਾ ਕੇ ਜੋ ਮੰਗ ਪੱਤਰ ਦੇਣੇ ਆ, ਜੋ ਸੂਬਾ ਕਮੇਟੀ ਨੇ ਉਲੀਕਿਆ ਹੋਇਆ ਅੱਜ ਦਾ ਵਿਸ਼ਾ ਜੋ ਸਾਥੀਓ, ਇਹ ਆਪਣੀ ਡੀਏਪੀ ਖਾਦ ਦੇ ਉੱਤੇ ਆ। ਤੇ ਸਾਡੇ ਝੰਡੇ ਤੋਂ ਵੀ ਝੰਡੇ ਹੀ ਪੂਰੇ ਲੈ ਕੇ ਨਹੀਂ ਅਸੀਂ ਆਉਂਦੇ। ਸਾਡੇ ਵਿੱਚ ਭਰਾਤਰੀ ਜਥੇਬੰਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਪਹੁੰਚੀ ਹੈ, ਜੋ ਕਿ ਸੂਬੇ ਦੇ ਆਗੂ ਗੁਰਪਾਲ ਸਿੰਘ ਨੰਗਲ ਪਹੁੰਚੇ, ਉਹਨਾਂ ਦੀ ਹਾਜ਼ਰੀ ਵਿੱਚ ਸਾਡੀਆਂ ਮਾਤਾ ਭੈਣਾਂ ਵੀ ਇੱਥੇ ਪਹੁੰਚੀਆਂ। ਉਹਨਾਂ ਦੇ ਸਾਥੀਓ ਦੇਖ ਲਓ ਕਿੰਨੇ ਝੰਡੇ ਆ ਤੇ ਆਪਣੇ ਦੇਖ ਲਓ ਕਿੰਨੇ ਝੰਡੇ ਆ, ਆਪਾਂ ਕਿੰਨੇ ਬੰਦੇ ਆ। ਇਸ ਕਰਕੇ ਸਾਥੀਓ, ਇਹ ਆਪਾਂ ਜ਼ਰੂਰੀ।
ਮੇਰਾ ਨਾਮ ਸੁਖਦੀਪ ਸਿੰਘ ਘਗਿਆਣਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗਰੁੱਪ ਵੱਲੋਂ ਫਰੀਦਕੋਟ ਬਲਾਕ ਦਾ ਆਗੂ ਹਾਂ।
ਅੱਜ ਕਿਸ ਮਸਲੇ ਨੂੰ ਲੈ ਕੇ ਜਿਹੜਾ ਧਰਨਾ ਲਗਾਇਆ ਜਾ ਰਿਹਾ?
ਇਹ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਜਾਂਦੀ ਹੈ ਡੀਏਪੀ ਦੇ ਨਾਂ ਤੇ, ਕਿਉਂਕਿ ਜਿਹੜੀ ਡੀਏਪੀ ਆ, ਇੱਕ ਇਹ ਪੱਥਰਾਂ ਨੂੰ ਪਾਲਸ਼ ਕਰਕੇ ਸਰਕਾਰ ਦੇਈ ਜਾਂਦੀ ਆ, ਕੋਈ ਕੰਪਨੀਆਂ ਦੇਈ ਜਾਂਦੀਆਂ, ਤੇ ਨਾਲ ਹੀ ਇਹਨਾਂ ਦੀ ਜਿਹੜੀ ਹੁਣ ਨੈਨੋ ਕਹਿ ਦਿੰਦੇ ਆ ਜਾਂ ਕੋਈ ਹੋਰ ਨਿੱਕੜ ਸੁੱਕੜ ਆ, ਦੁਕਾਨਦਾਰ ਦੇਈ ਜਾਂਦੇ ਆ, ਉਹਦੇ ਬੇਸ ਤੇ ਆ, ਜੋ ਕਿ ਜਿਹੜਾ 2-3 ਕਿੱਲਿਆਂ ਵਾਲਾ, ਉਹਨੂੰ ਤਾਂ ਡੀਏਪੀ ਮਿਲਦੀ ਨਹੀਂ। ਜਿਹਦੇ ਕੋਲ 150 ਕਿੱਲਾ, ਉਹਨੂੰ ਆੜ੍ਹਤੀਆ ਵੀ ਤੇ ਦੁਕਾਨਦਾਰ ਵੀ ਉਹਦੇ ਘਰੇ ਸਿੱਧੀ ਲਾਹੀ ਜਾਂਦਾ, ਨਾਲ ਹੀ ਉਹਦੇ ਘਰੋਂ ਹੀ ਜਿਹੜਾ ਗੰਦ ਪੇਲਾ ਉਹਦੇ ਘਰੋਂ ਹੀ ਗਾਂਹ ਚੁਕਾਉਂਦੇ ਇਹਨਾਂ ਨੂੰ। ਉਸ ਬੇਸ ਤੇ ਮੰਗਾਂ ਸਾਡੀਆਂ। ਇੱਕ ਜਿਹੜਾ ਮਸ਼ੀਨ ਤੇ ਇਹਨਾਂ ਨੇ ਆਖਿਆ ਮਗਰਲੇ ਪਾਸੇ ਪੁਰਜਾ ਲਾਉਣ ਨੂੰ ਵੀ ਉਹ ਪਰਾਲੀ ਖਿਲਾਰ ਕੇ ਸਿੱਟੂਗਾ ਕੁਤਰ ਕੁਤਰ ਕੇ, ਉਹਦੇ ਬੇਸ ਤੇ ਆ, ਕਿਉਂਕਿ ਹਾਲਾਂਕਿ ਫੇਲ ਹੋ ਚੁੱਕਿਆ ਵੀ ਇਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੇ, ਡਾਕਟਰਾਂ ਨੇ ਆਪ ਆਖਿਆ ਸੀਗਾ ਵੀ ਇਹ ਜਿਹੜੀ ਇਹ ਬਿਜਾਈ ਆ, ਇਹ ਫਸਲਾਂ ਤਬਾਹ ਕਰਦੀ ਆ, ਕਿਉਂਕਿ ਸਰਕਾਰ ਦੀਆਂ ਨੀਤੀਆਂ ਕਿਸਾਨੀ ਤਬਾਹ ਕਰਨ ਤੇ ਹੋਈਆਂ ਵੀ।
ਇਸ ਵਿਸ਼ੇ ਨੂੰ ਲੈ ਕੇ ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ?
ਪੰਜਾਬ ਸਰਕਾਰ ਜ਼ਿੰਮੇਵਾਰ ਆ, ਜਿਹੜੀ ਇਹ ਤੇ ਕੋਈ ਕੁਸਕਦੀ ਨਹੀਂ, ਨਾ ਬੋਲਦੀ ਨਹੀਂ, ਕਿਉਂਕਿ ਕੰਪਨੀਆਂ ਦਾ ਸਾਥ ਦੇ ਰਹੀ ਆ। ਇਹ ਇਸੇ ਕਰਕੇ ਆਹਨੇ ਆ ਵੀ ਇਹ ਜਿਹੜੀ ਆ ਪੰਜਾਬ ਸਰਕਾਰ ਜ਼ਿੰਮੇਵਾਰ ਆ, ਵੀ ਜਿਵੇਂ ਕਿ ਆਪਾਂ ਕਹਿ ਦਿੰਦੇ ਆ ਵੀ ਨਿੱਕੀ ਇਹਨਾਂ ਨੇ ਕਿਸਾਨੀ ਤਬਾਹ ਕਰਨੀ ਤੇ ਤਬਾਹ ਕਰਨ ਤੇ ਲੱਗੀ ਹੋਈ ਆ।
ਅੱਜ ਜਿਸ ਤਰ੍ਹਾਂ ਤੁਸੀਂ ਇਹ ਸੰਘਰਸ਼ ਕਰ ਰਹੇ ਹੋ, ਤੁਸੀਂ ਮੰਗ ਪੱਤਰ ਸੌਂਪਣਾ, ਇਸ ਤੋਂ ਅਗਲੀ ਤੁਹਾਡੀ ਰਣਨੀਤੀ ਕੀ ਹੋਵੇਗੀ?
ਹਾਂਜੀ। ਅੱਗੇ ਸੂਬਾ ਕਮੇਟੀ ਜੋ ਐਲਾਨੂਗੀ, ਉਹ ਸੂਬਾ ਕਮੇਟੀ ਦੇ ਹੁਕਮਾਂ ਤੇ ਚੱਲਣ ਵਾਲੇ ਉਵੇਂ ਕਰਾਂਗੇ, ਜੋ ਸੂਬਾ ਕਮੇਟੀ ਹੁਕਮ ਕਰੂ।